ਦੁਨੀਆ ਤੇ ਹੋਰ ਵੀ ਬਹੁਤ ਸ਼ੌਕ ਨੇ ਪਰ ਤੁਸੀਂ ਗੀਤਕਾਰੀ ਦਾ ਸ਼ੌਕ ਕਿਉਂ ਪਾਲਿਆ?
ਜੀ, ਭਾਜੀ, ਹਰ ਬੰਦੇ ਨੂੰ ਪਰਮਾਤਮਾ ਕਿਸੇ ਨਾ ਕਿਸੇ ਕਲਾ ਨਾਲ ਨਵਾਜ਼ਦਾ ਆ।
ਅਸੀਂ ਆਪਣੇ ਪਾਠਕਾਂ ਨੂੰ ਦੱਸ ਦਈਏ ਕਿ ਸੁਰਿੰਦਰ ਸਾਧਪੁਰੀ ਨੇ ਬੜੀ ਸ਼ਾਹਕਾਰ ਰਚਨਾਵਾਂ ਨੂੰ ਜਨਮ ਦਿੱਤਾ, ਜਿਹਦੇ ਵਿੱਚ ਲਾਹੌਰੀ ਫਿਲਮ ਵਿੱਚ ਉਹਨਾਂ ਦੇ ਇੱਕ ਗੀਤ ਕਾਫੀ ਜਿਹੜਾ ਤੁਸੀਂ ਸਟਾਰਟਿੰਗ ਵਿੱਚ ਸੁਣਿਆ ਅੱਖਰ, ਤੇ ਅੱਖਰ ਨੂੰ ਅਮਰਿੰਦਰ ਗਿੱਲ ਭਾਜੀ ਨੇ ਗਾਇਆ ਤੇ ਨਾਲ ਉਹਨਾਂ ਤੇ ਨਿਮਰਤ ਖਹਿਰਾ ਨੇ ਗਾਇਆ, ਤੇ ਅੱਖਰ ਨਾਲ ਤਾਂ ਉਹਨਾਂ ਦੀ ਪਹਿਚਾਣ ਬਣੀ ਬਣੀ, ਪਰ ਉਸ ਤੋਂ ਪਹਿਲਾਂ ਬੈਨੀ ਐਨ ਵੀ ਗੀਤ ਗਾਇਆ ਸੀ, ਜਿੱਥੋਂ ਲੰਘੀਦਾ ਸਲਾਮਾਂ ਹੁੰਦੀਆਂ ਨੇ।
ਦੇਖ ਦੇਖ ਵੈਰੀਆਂ ਦੇ ਮੱਥੇ ਕਲੇਜੇ।
ਤੇਰੇ ਨਾਲੋਂ ਸੋਹਣਾ ਕੋਈ ਵੀ ਦੇਖਿਆ ਨਾ, ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ ਥਾਂ ਥਾਂ ਰੁਲਦੇ ਫਿਰਦੇ ਸੀ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਦੇਖਾਂ ਨਾਲੇ ਚੁੰਮਾ ਮੈਂ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ।
ਮੇਰੇ ਨਾਲ ਜਿਹੜੀ ਮਾਇਨਜ਼ ਹਸਤੀ, ਦੁਨੀਆ ਦੇ ਖੇਤਰ 'ਚ ਇੱਕ ਮਹਾਨ ਹਸਤੀ ਖੜੀ ਨਜ਼ਰ ਆ ਰਹੀ ਹੈ, ਸੂਹੇ ਸੂਹੇ ਫੁੱਲਾਂ ਵਰਗੀ, ਜਿਹੜਾ ਆਪਣੇ ਗੀਤਾਂ ਵਿੱਚ ਤਸ਼ਵੀਹਾਂ ਨੂੰ ਇੱਕ ਬਾਦਸ਼ਾਹੀ ਰੂਪ ਦਿੰਦਾ, ਉਸ ਪਰਸਨੈਲਿਟੀ ਦਾ ਨਾਮ ਆ ਸੁਰਿੰਦਰ ਸਾਧਪੁਰੀ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਦਰਮਿਆਨਾ ਜਿਹਾ ਪਿੰਡ ਮੁਕੰਦਪੁਰ ਨੇੜੇ ਪਿੰਡ ਸਾਧਪੁਰ, ਤੇ ਪਿੰਡ ਸਾਧਪੁਰ ਵਿੱਚ ਵਸਦੀ ਦੁਨੀਆ ਦੀ ਚਰਚਿਤ ਹਸਤੀ ਸੁਰਿੰਦਰ ਸਾਧਪੁਰੀ, ਜਿਨ੍ਹਾਂ ਨੇ ਆਪਣੇ ਪਿੰਡ ਦੇ ਪਿੱਛੇ ਸਾਧਪੁਰ ਲਾਇਆ। ਸੁਰਿੰਦਰ ਜੀ, ਸਾਡੇ Media Person ਪੇਜ ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਭਾਜੀ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੁਰਿੰਦਰ ਜੀ, ਦੁਨੀਆ ਤੇ ਹੋਰ ਵੀ ਬਹੁਤ ਸ਼ੌਕ ਨੇ ਪਰ ਤੁਸੀਂ ਗੀਤਕਾਰੀ ਦਾ ਸ਼ੌਕ ਕਿਉਂ ਪਾਲਿਆ?
ਜੀ, ਭਾਜੀ, ਹਰ ਬੰਦੇ ਨੂੰ ਪਰਮਾਤਮਾ ਕਿਸੇ ਨਾ ਕਿਸੇ ਕਲਾ ਨਾਲ ਨਵਾਜ਼ਦਾ ਆ। ਸੋ ਮੇਰੀ ਡਿਊਟੀ ਲੱਗੀ ਹੈ ਜੀ ਇਹ ਲਿਖਣ ਦੀ ਤੇ ਗਾਉਣ ਦੀ ਤੇ ਕੰਪੋਜ਼ ਕਰਨ ਦੀ। ਸੋ ਨੈਚੁਰਲੀ ਆ ਕਿ ਮੈਂ ਮੈਂ ਵੈਸੇ ਸੋਚ ਕੇ ਨਹੀਂ ਆਇਆ ਸੀ ਇਸ ਲਾਈਨ ਵਿੱਚ, ਤੇ ਸਾਰਾ ਪ੍ਰੋਸੈਸ ਨੈਚੁਰਲੀ ਹੋਇਆ ਜੀ।
ਕਦੋਂ ਲੱਗਿਆ ਕਿ ਵੀ ਕੋਈ ਲਿਖਣਾ ਚਾਹੀਦਾ ਜਾਂ ਕੋਈ ਹਵਾ 'ਚ ਨਗਮੇ ਜਾਂ ਸ਼ਬਦ ਮੈਨੂੰ ਔੜ ਰਹੇ ਨੇ, ਮੈਂ ਉਹਨਾਂ ਨੂੰ ਲਿਖਾਂ ਜਾਂ ਉਹਨਾਂ ਨੂੰ ਪਕੜਾਂ ਜਾਂ ਉਹਨਾਂ ਨੂੰ ਇੱਕ ਗੀਤਾਂ ਦਾ ਰੂਪ ਦੇਵਾਂ, ਇਹ ਇਹ ਤੁਹਾਨੂੰ ਮਾਣਮੱਤਾ ਅਹਿਸਾਸ ਕਦੋਂ ਹੋਇਆ?
ਮੈਂ ਨਾ ਜਗਤਪੁਰ ਸਕੂਲੇ ਪੜ੍ਹਦਾ ਸੀਗਾ ਤੇ ਉੱਥੇ ਜਸਵੀਰ ਗੁਣਾਚੌਰੀਆ ਭਾਜੀ, ਮਾਸਟਰ ਹਰਜੋਤ ਸਿੰਘ ਹਰਜੋਗ ਸਿੰਘ ਜੀ ਉਹਨਾਂ ਨੂੰ ਮਿਲਣ ਆਉਂਦੇ ਹੁੰਦੇ ਸੀਗੇ, ਤੇ ਮੈਨੂੰ ਪਤਾ ਸੀਗਾ ਕਿ ਭਾਜੀ ਹੁਣੀ ਉਹ ਗਾਣਾ ਲਿਖਿਆ ਆ, ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਤੇ ਉਹਨੇ ਆਉਣਾ ਤੇ ਮੈਂ ਮੇਰੇ ਫਰੈਂਡ ਮੇਰੇ ਨਾਲ ਹੁੰਦੇ ਸੀ, ਉਹਨਾਂ ਨੂੰ ਮੈਂ ਦੱਸਣਾ ਕਿ ਆ ਬਾਈ ਹੁਣੀ ਆ ਗਾਣਾ ਲਿਖਿਆ ਹੈ ਨਾ। ਤੇ ਖੈਰ ਉਦੋਂ ਸੋਚਿਆ ਨਹੀਂ ਸੀ ਕਿ ਆਪਾਂ ਇਸ ਲਾਈਨ ਵਿੱਚ ਆਉਣਾ ਆ। ਤੇ ਉਸ ਤੋਂ ਬਾਅਦ ਕਾਲਜ ਚਲੇ ਗਏ ਮੁਕੰਦਪੁਰ, ਤੇ ਉੱਥੇ ਸਬਜੈਕਟ ਚੂਜ਼ ਕਰਨੇ ਸੀ, ਆਰਟਸ ਕੀ ਰੱਖਣਾ, ਤੇ ਮੈਨੂੰ ਕਹਿੰਦੇ ਮਿਊਜ਼ਿਕ ਰੱਖ ਲੈ, ਇਹ ਸੌਖਾ ਹੈ। ਮਿਊਜ਼ਿਕ ਰੱਖਣ ਤੋਂ ਬਾਅਦ ਵੀ ਮਤਲਬ ਕਿ ਸੋਚਿਆ ਨਹੀਂ ਸੀਗਾ ਕਿ ਇਸ ਕੰਮ ਵੱਲ ਆਪਾਂ ਆਉਣਾ ਆ ਨਾ। ਜਸਟ ਪਾਸ ਹੋਣ ਲਈ ਮਿਊਜ਼ਿਕ ਰੱਖ ਲਿਆ ਸੀਗਾ ਸ਼ਮਸ਼ਾਦ ਸਰ ਉਹਨਾਂ ਕੋਲੇ। ਉਸ ਤੋਂ ਬਾਅਦ ਇੱਕਦਮ ਇਸ ਮਤਲਬ ਕਿ ਲਾਈਨ 'ਚ ਮੈਂ ਆਇਆ, ਮੈਨੂੰ ਵੀ ਨਹੀਂ ਪਤਾ ਲੱਗਾ ਕਦੋਂ ਮੈਂ ਲਿਖਣ ਲੱਗ ਗਿਆ ਜਾਂ ਗਾਉਣ ਵੱਲ ਦੇ ਪਾਸੇ ਨੂੰ ਆ ਗਿਆ।
ਅਸੀਂ ਆਪਣੇ ਪਾਠਕਾਂ ਨੂੰ ਦੱਸ ਦਈਏ ਕਿ ਸੁਰਿੰਦਰ ਸਾਧਪੁਰੀ ਨੇ ਬੜੀ ਸ਼ਾਹਕਾਰ ਰਚਨਾਵਾਂ ਨੂੰ ਜਨਮ ਦਿੱਤਾ, ਜਿਹਦੇ ਵਿੱਚ ਲਾਹੌਰੀ ਫਿਲਮ ਵਿੱਚ ਉਹਨਾਂ ਦੇ ਇੱਕ ਗੀਤ ਕਾਫੀ ਜਿਹੜਾ ਤੁਸੀਂ ਸਟਾਰਟਿੰਗ ਵਿੱਚ ਸੁਣਿਆ ਅੱਖਰ, ਤੇ ਅੱਖਰ ਨੂੰ ਅਮਰਿੰਦਰ ਗਿੱਲ ਭਾਜੀ ਨੇ ਗਾਇਆ ਤੇ ਨਾਲ ਉਹਨਾਂ ਤੇ ਨਿਮਰਤ ਖਹਿਰਾ ਨੇ ਗਾਇਆ। ਤੇ ਅੱਖਰ ਨਾਲ ਤਾਂ ਉਹਨਾਂ ਦੀ ਪਹਿਚਾਣ ਬਣੀ ਬਣੀ, ਪਰ ਉਸ ਤੋਂ ਪਹਿਲਾਂ ਬੈਨੀ ਐਨ ਵੀ ਗੀਤ ਗਾਇਆ ਸੀ, ਜਿੱਥੋਂ ਲੰਘੀ ਦਾ ਸਲਾਮਾਂ ਹੁੰਦੀਆਂ ਨੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਗੀਤਾਂ ਦਾ ਜ਼ਿਕਰ ਕਰ ਕੀਤਾ ਜਾ ਸਕਦਾ ਭੋਲਾਪਣ, ਪਰ ਅੱਖਰ ਫਿਲਮ ਲਿਖਣ ਦਾ ਸਬਬ ਕਿੱਦਾਂ ਬਣਿਆ?
ਭਾਜੀ ਸਾਰਾ ਤੁਹਾਨੂੰ ਦੱਸਿਆ, ਮੇਰੇ ਨਾਲ ਜੋ ਵੀ ਹੋਇਆ ਨੈਚੁਰਲੀ ਹੋਇਆ, ਤੇ ਮੈਨੂੰ ਉਦੋਂ ਪਤਾ ਨਹੀਂ ਸੀ ਕਿ ਲਾਹੌਰੀ ਇਹ ਮੂਵੀ ਬਣ ਰਹੀ ਹੈ ਜਾਂ ਅਮਰਿੰਦਰ ਭਾਜੀ ਹੁਣੀ ਪਲਾਨ ਕਰ ਰਹੇ ਆ ਉਹ ਮੂਵੀ। ਤੇ ਮੈਂ ਜਸਟ ਮੇਰੇ ਕੋਲ ਦੋ ਹੀ ਲਾਈਨਾਂ ਹੀ ਸੀਗੀਆਂ ਕਿ ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਦੇਖਿਆ ਨਾ, ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ। ਤੇ ਭਾਜੀ ਹੁਣਾਂ ਨੂੰ ਮੈਂ ਫੋਨ ਤੇ ਸੀਗੇ ਅਸੀਂ, ਤੇ ਉਹਨਾਂ ਨੂੰ ਮੈਂ ਇਹ ਸੁਣਾਇਆ ਤੇ ਉਹ ਕਹਿੰਦੇ ਵਧੀਆ ਗਾਣਾ ਘੈਂਟ ਹੈ ਤੇ ਇਹਨੂੰ ਤੂੰ ਪੂਰਾ ਕਰ, ਹਨਾ। ਉਸ ਟਾਈਮ ਮੈਨੂੰ ਪਤਾ ਨਹੀਂ ਸੀ ਕਿ ਮੂਵੀ 'ਚ ਆ ਜਾਣਾ ਇਹ ਗਾਣਾ। ਤੇ ਬਸ ਫਿਰ ਜਦੋਂ ਉਸ ਫਿਲਮ ਦੀ ਓਪਨਿੰਗ ਹੋਈ ਤਾਂ ਮੇਰੇ ਗਾਣੇ ਤੋਂ ਹੀ ਹੋਈ ਜੀ। ਤੇ ਬਾਬੇ ਦੀ ਇੰਨੀ ਕਿਰਪਾ ਰਹੀ ਕਿ ਪੂਰੀ ਦੁਨੀਆ 'ਚ ਉਹ ਗਾਣਾ ਛਾ ਗਿਆ ਜੀ।
ਅੱਖਰ ਫਿਲਮ ਤੋਂ ਪਹਿਲਾਂ ਅਮਰਿੰਦਰ ਗਿੱਲ ਭਾਜੀ ਨਾਲ ਤੁਹਾਡਾ ਸੰਪਰਕ ਸੀ?
ਹਾਂਜੀ ਭਾਜੀ, ਅਸੀਂ ਪੰਦਰਾਂ ਸੋਲਾਂ ਸਾਲ ਤੋਂ ਮਿਲ ਰਹੇ ਹਾਂ, ਕਿਉਂਕਿ ਫਸਟ ਟਾਈਮ ਉਹਨਾਂ ਦੀ ਇੱਕ ਟੇਪ ਆਈ ਸੀਗੀ ਇੱਕ ਵਾਅਦਾ, ਜੇ ਮਿਲੇ ਉਹ ਕੁੜੀ, ਉਸ ਤੋਂ ਬਾਅਦ ਆਈ ਸੀਗੀ। ਤੇ ਮੈਂ ਭਾਜੀ ਨੂੰ ਉਦੋਂ ਕਾਲ ਕੀਤਾ ਤੇ ਜਸਟ ਗੱਲ ਹੋਈ ਕਿ ਮੈਂ ਲਿਖਦਾ ਭਾਜੀ, ਤੁਸੀਂ ਮੇਰੇ ਇੱਕ ਦੋ ਗਾਣੇ ਸੁਣ ਲਓ, ਜੇ ਤੁਹਾਨੂੰ ਗੁੱਡ ਲੱਗੇ ਤੇ ਆਪਾਂ ਮਿਲਾਂਗੇ, ਅਦਰਵਾਈਜ਼ ਕੋਈ ਚੱਕਰ ਨਹੀਂ ਹੈ। ਤੇ ਉਹਨਾਂ ਨੂੰ ਮੈਂ ਜਦੋਂ ਸੁਣਾਇਆ ਤੇ ਫਿਰ ਉਹਨੇ ਨੈਕਸਟ ਡੇ ਮੈਨੂੰ ਅੰਮ੍ਰਿਤਸਰ ਬੁਲਾ ਲਿਆ ਆਪਣੇ ਘਰੇ, ਤੇ ਸਾਰਾ ਦਿਨ ਅਸੀਂ ਇਕੱਠੇ ਰਹੇ, ਸਾਰਾ ਟਾਈਮ ਸਪੈਂਡ ਕੀਤਾ, ਆਪਣੇ ਜਿੰਨਾ ਵੀ ਮੈਟਰ ਸੀਗਾ ਉਹਨਾਂ ਨਾਲ ਡਿਸਕਸ ਕੀਤਾ। ਪਰ ਇਹਦੇ ਬਾਵਜੂਦ ਵੀ ਹਾਲੇ ਕੋਈ ਮੇਰਾ ਗਾਣਾ ਰਿਕਾਰਡ ਨਹੀਂ ਸੀ ਹੋਇਆ ਇੰਨੇ ਟਾਈਮ 'ਚ ਵੀ। ਤੇ ਇੱਕ ਮੇਰਾ ਗਾਣਾ ਸੀਗਾ ਜਿੱਤਣੇ ਦਾ ਕੌਡੀ ਮੁੱਲ ਹਾਰਨੇ ਦਾ ਹੀਰਾ, ਸੱਜਣਾ ਉਹ ਕਦੇ ਵੀ ਨਹੀਂ ਹਾਰਿਆਂ ਤੇ ਹੱਸੀ ਦਾ। ਉਹ ਭਾਜੀ ਨੇ ਇੱਕ ਲਾਈਵ ਵਿੱਚ ਜ਼ਰੂਰ ਗਾਇਆ ਤੇ ਉਹ ਬਹੁਤ ਲੋਕਾਂ ਨੇ ਪਸੰਦ ਕੀਤਾ, ਪਰ ਰਿਕਾਰਡ ਨਹੀਂ ਸੀ ਹੋਇਆ ਉਹ ਵੀ। ਤੇ ਫਿਰ ਇੱਕਦਮ ਸਬੱਬ ਬਣਿਆ ਜੀ ਅੱਖਰ ਗਾਣੇ ਦਾ, ਕਾਫੀ ਸਾਲਾਂ ਬਾਅਦ ਬਹੁਤ ਵਧੀਆ ਰਿਸਪੌਂਸ ਰਿਹਾ ਫਿਰ ਉਹਦਾ।
ਉਸ ਤੋਂ ਪਹਿਲਾਂ ਸ਼ਾਇਦ ਗਿੱਪੀ ਗਰੇਵਾਲ।
ਹਾਂਜੀ, ਫਿਰ ਅਮਰਿੰਦਰ ਵੀਰੇ ਨੂੰ ਮੈਂ ਕਿਹਾ ਕਿ ਆਪਾਂ ਗਿੱਪੀ ਵੀਰੇ ਨਾਲ ਗਾਣਾ ਕਰਨਾ ਹੈ। ਤੇ ਮੈਂ ਉਦੋਂ ਯੂਕੇ ਸੀਗਾ ਤੇ ਭਾਜੀ ਨੇ ਗੱਲ ਕਰਾਈ ਕਰਾਈ ਗਿੱਪੀ ਨਾਲ, ਤੇ ਬਾਈ ਨੂੰ ਆਪਾਂ ਗਾਣੇ ਸੁਣਾਏ ਗਿੱਪੀ ਵੀਰੇ ਨੂੰ, ਤੇ ਉਹਨਾਂ ਨੂੰ ਸ਼ੇਰ ਵਾਲਾ ਗਾਣਾ ਮੇਰੇ ਹੱਕ 'ਚ ਖੜੀ ਹੈ ਤੂੰ, ਮੈਂ ਇੰਨੀ ਗੱਲ ਜਾਣਦਾ ਤਾਂ ਹੀ ਤਾਂ ਘੁੰਮਾਂ ਸ਼ੇਰ ਬਣ ਕੇ, ਤੇ ਉਹਨਾਂ ਨੂੰ ਉਹ ਗਾਣਾ ਪਸੰਦ ਆਇਆ। ਤੇ ਫਿਰ ਉਹ ਵੀ ਐਕਚੁਅਲੀ ਬਣਾਇਆ ਤੇ ਅਸੀਂ ਐਲਬਮ ਲਈ ਸੀਗਾ, ਬਟ ਉਹ ਫਿਲਮ ਬਣ ਰਹੀ ਸੀ ਮੇਲ ਕਰਾ ਦੇ ਰੱਬਾ, ਜਿੰਮੀ ਸ਼ੇਰਗਿੱਲ ਤੇ ਨੀਰੂ ਬਾਜਵਾ ਨਾਲ, ਤੇ ਗਿੱਪੀ ਵੀਰੇ ਦਾ ਵੀ ਉਹ 'ਚ ਰੋਲ ਸੀਗਾ ਥੋੜ੍ਹਾ ਜਿਹਾ। ਤੇ ਟਿਪਸ ਵਾਲਿਆਂ ਦਾ ਇਹ ਸੀਗਾ ਕਿ ਗਿੱਪੀ ਦਾ ਰੋਲ ਤੇ ਹੈ ਬਟ ਗਿੱਪੀ ਦਾ ਗਾਣਾ ਕੋਈ ਨਹੀਂ ਹੈ।
ਤੇ ਸਾਡੇ ਕੋਲ ਫਿਰ ਇਹ ਬਣਿਆ ਪਿਆ ਸੀਗਾ ਟਰੈਕ, ਮੇਰੇ ਹੱਕ 'ਚ ਖੜੀ ਏ ਤੂੰ, ਤੇ ਫਿਲਮ ਸਾਰੀ ਬਣ ਚੁੱਕੀ ਸੀਗੀ, ਤੇ ਫਿਰ ਪ੍ਰਮੋਸ਼ਨਲ ਲਈ ਮਤਲਬ ਕਿ ਟਰੈਕ ਬਣਾ ਕੇ ਫਿਰ ਆਪਾਂ ਉਹ ਐਂਡ ਤੇ ਪਾਇਆ ਗਾਣਾ ਉਸ ਮੂਵੀ।
ਮੁੜ ਕੇ ਕੋਈ ਸਬੱਬ ਨਹੀਂ ਬਣਿਆ ਗਿੱਪੀ ਗਰੇਵਾਲ ਦੀ ਆਵਾਜ਼ 'ਚ?
ਅ ਗਿੱਪੀ ਵੀਰੇ ਨੂੰ ਮੈਂ ਕਾਫੀ ਗਾਣੇ ਭੇਜੇ। ਫਿਲਮਾਂ 'ਚ ਭਾਜੀ ਇਹ ਹੁੰਦਾ ਸਿਚੁਏਸ਼ਨ ਦੇ ਹਿਸਾਬ ਨਾਲ ਗਾਣੇ ਜਾਂਦੇ ਨੇ, ਤੇ ਫਿਰ ਉਹਨਾਂ ਦੇ ਨੰਬਰ ਚੇਂਜ ਹੋ ਗਿਆ, ਕਮਿਊਨੀਕੇਸ਼ਨ ਗੈਪ ਹੋ ਗਿਆ, ਤੇ ਬਟ ਆਪਣੀ ਟਰਾਈ ਆ ਕਿ ਇੱਕ ਵਾਰ ਫੇਰ ਕਰੀਏ ਉਹਨਾਂ ਨਾਲ ਕੰਮ।
ਅਕਸਰ ਜਦੋਂ ਕੋਈ ਗੀਤਕਾਰ ਕਿਸੇ ਮੁਕਾਮ ਤੇ ਪਹੁੰਚ ਜਾਂਦਾ ਤਾਂ ਆਪਣੇ ਮਿਹਨਤਾਂ ਨਾਲ ਇੱਕ ਫਿਕਸ ਗੀਤ ਦਾ ਰੇਟ ਮੰਗ ਰੱਖਦਾ।
ਜੀ।
ਮੈਂ ਕਈ ਗੀਤਕਾਰਾਂ ਨਾਲ ਇੰਟਰਵਿਊ ਕੀਤੀਆਂ, ਉਹ ਕਹਿੰਦੇ ਅਸੀਂ ਇਕੱਤੀ ਹਜ਼ਾਰ ਲੈਂਦੇ ਹਾਂ, ਇੱਕੀ ਹਜ਼ਾਰ ਲੈਂਦੇ ਹਾਂ, ਪੰਜ ਹਜ਼ਾਰ ਵੀ ਲੈਂਦੇ ਆ।
ਜੀ ਜੀ।
ਤੇ ਇੱਕ ਦੌਰ ਉਹ ਹੁੰਦਾ ਉਹੀ ਗੀਤਕਾਰ ਜਦੋਂ ਗਾਇਕ ਮਗਰ ਫਿਰਦਾ ਵੀ ਹੈ। ਕੀ ਤੁਸੀਂ ਵੀ ਕੋਈ ਫਿਕਸ ਰੇਟ ਰੱਖਿਆ?
ਭਾਜੀ ਹੁਣ ਹੁਣ ਆਪਾਂ ਮਾਰਕੀਟ ਰੇਟ ਆਪਾਂ ਗਾਣੇ ਦਾ ਡੇਢ ਲੱਖ ਰੁਪਇਆ ਮੰਗਦੇ ਆਂ।
ਓਕੇ।
ਤੇ ਚਲੋ ਕਹਿ ਲਓ ਕਈ ਵਾਰ ਬੰਦਾ ਸਾਹਮਣੇ ਵਾਲਾ ਕਹਿ ਦਿੰਦਾ ਕਿ ਥੋੜ੍ਹਾ ਐਡਜਸਟਮੈਂਟ ਕਰ ਲਓ, ਥੋੜ੍ਹਾ ਘਟਾ ਵਧਾ ਵੀ ਲਈਦਾ, ਬਟ ਆਪਾਂ ਡੇਢ ਲੱਖ ਹੀ ਮੰਗਦੇ ਹਾਂ ਗਾਣੇ ਦਾ, ਔਰ ਗਾ- ਪੈਸੇ ਪਹਿਲਾਂ ਲਈਦੇ ਆ ਗਾਣਾ ਰਿਕਾਰਡਿੰਗ ਤੋਂ ਪਹਿਲਾਂ।
ਕਈ ਵਾਰੀ ਕੋਈ ਇੱਦਾਂ ਵੀ ਹੁੰਦਾ ਵੀ ਕਿਸੇ ਗਾਇਕ ਨੇ ਡਿਮਾਂਡ ਕਰ ਦਿੱਤੀ ਵੀ ਕੋਈ ਸਾਡੀ ਆ ਫਿਲਮ ਆ ਰਹੀ ਹੈ, ਜਾਂ ਤੁਸੀਂ ਕੋਈ ਇੱਦਾਂ ਦਾ ਸਿਚੁਏਸ਼ਨ ਨਾਲ ਸੰਬੰਧਿਤ ਗੀਤ ਲਿਖ ਦਿਓ, ਕੋਈ ਇੱਦਾਂ ਵੀ ਕਈ ਵਾਰੀ ਲਿਖਣਾ ਪੈਂਦਾ ਜਾਂ ਕਿਸੇ ਪਰ
ਜੀ। ਹਾਂ ਭਾਜੀ, ਮੈਂ ਇੱਕ ਮੂਵੀ ਆ ਰਹੀ ਹੈ ਥੋੜ੍ਹੇ ਦਿਨਾਂ ਵਿੱਚ, ਉਹ ਕੈਨੇਡਾ ਤੋਂ ਬਣਾ ਰਹੇ ਨੇ, ਇੰਦਰਜੀਤ ਨਿੱਕੂ ਆ ਤੇ ਹੋਰ ਵੀ ਉਹ 'ਚ ਆਰਟਿਸਟ ਨੇ, ਤੇ ਐਕਚੁਅਲੀ ਉਹਨੇ ਟਾਈਟਲ ਕੁਛ ਹੋਰ ਰੱਖਿਆ ਸੀ ਮੂਵੀ ਦਾ, ਫਿਰ ਉਹਨੇ ਉਹ ਚੇਂਜ ਕਰ ਦਿੱਤਾ, ਉਹਦਾ ਟਾਈਟਲ ਉਹਨੇ ਰੱਖਿਆ ਮਹਿਕਮਾ ਛੜਿਆਂ ਦਾ। ਤੇ ਮੇਰਾ ਫਰੈਂਡ ਹੈ ਰਾਹੁਲ ਮੁਕੰਦਪੁਰ ਤੋਂ, ਉਹ ਉਹਨਾਂ ਦੇ ਸਰਕਲ 'ਚ ਹੈ ਰਾਹੁਲ ਸੇਲੀ, ਉਹਦਾ ਕਾਲ ਆਇਆ ਕਿ ਆਪਾਂ ਇੱਦਾਂ ਇੱਦਾਂ ਇੱਕ ਗਾਣਾ ਕਰਨਾ ਟਾਈਟਲ, ਤੇ ਮੈਂ ਉਹ ਜ਼ਰੂਰ ਲਿਖਿਆ ਮਹਿਕਮਾ ਛੜਿਆਂ ਦਾ ਟਾਈਟਲ ਉਸ ਮੂਵੀ ਦਾ।
ਪਰ ਕਈ ਵਾਰੀ ਲੱਗਦਾ ਵੀ ਜਦੋਂ ਕੋਈ ਡਿਮਾਂਡ ਕਰਦਾ ਵੀ ਇੱਦਾਂ ਦਾ ਗੀਤ ਲਿਖਣਾ, ਕਈ ਵਾਰੀ ਅਸੀਂ ਦਿਲ ਤੋਂ ਲਿਖਦੇ ਹਾਂ, ਕਈ ਵਾਰੀ ਗੀਤ ਤਿਆਰ ਹੁੰਦਾ ਹਵਾ ਵਿੱਚ, ਸਿਰਫ ਰਾਈਟਰ ਨੂੰ ਉਹ ਇਸ਼ਾਰਾ ਕਰਦਾ ਵੀ ਮੈਨੂੰ ਹੁਣ ਲਿਖ ਲਾ ਉੱਕਰ ਰੱਖ ਕਿਤੇ।
ਜੀ। ਜੀ ਬਿਲਕੁਲ।
ਪਰ ਕਈ ਵਾਰੀ ਜਿਹੜੀ ਮੇਰਾ ਆਪਣਾ ਵੀ ਨਿੱਜੀ ਅਨੁਭਵ ਹੈ ਵੀ ਜਦੋਂ ਕੋਈ ਤੁਹਾਨੂੰ ਡਿਮਾਂਡ ਕਰਦਾ, ਮੈਨੂੰ ਲੱਗਦਾ ਉਨੀ ਸ਼ਿੱਦਤ ਨਾਲ ਗੀਤ ਨਹੀਂ ਲਿਖਿਆ ਜਾਂਦਾ।
ਨਹੀਂ ਨਹੀਂ ਭਾਜੀ, ਇਹ ਬਿਲਕੁਲ ਅੱਜ ਕੱਲ੍ਹ ਤੇ ਸਿਸਟਮ ਜਿਹਾ ਹੋ ਗਿਆ ਆ ਕਿ ਤੁਹਾਨੂੰ ਰਿਦਮ ਭੇਜ ਦਿੱਤੀ ਜਾਂਦੀ ਹੈ, ਬੀਟ ਕਿ ਇਹਦੇ ਵਿੱਚ ਲਿਖੋ, ਤੇ ਮੈਨੂੰ ਤੇ ਮੈਂ ਉਹ ਲਾਈਕ ਨਹੀਂ ਕਰਦਾ ਉਹਦੇ ਵਿੱਚ ਵੱਜ ਕੇ, ਮੈਂ ਖੁੱਲ੍ਹਾ ਹੀ ਲਿਖਦਾ, ਮੈਂ ਤੇ ਨੋ ਹੀ ਕਰ ਦਿੰਦਾ ਹੁੰਦਾ ਕਿ ਨਹੀਂ ਮੈਂ ਵੱਜ ਕੇ ਨਹੀਂ ਲਿਖ ਸਕਦਾ, ਹੈ ਨਾ, ਕਿਉਂਕਿ ਜੋ ਤੁਸੀਂ ਨੈਚੁਰਲੀ ਬਣਾ ਸਕਦੇ ਆ, ਕੰਪੋਜ਼ ਕਰ ਸਕਦੇ ਆ, ਉਹ ਇੱਕ ਚੀਜ਼ ਦਾਇਰੇ 'ਚ ਰਹਿ ਕੇ ਨਹੀਂ ਉਹ ਚੀਜ਼ ਹੋ ਸਕਦੀ।
ਬਿਲਕੁਲ। ਅੱਖਰ ਰਿਕਾਰਡ ਕਰਨ ਵੇਲੇ ਅਮਰਿੰਦਰ ਗਿੱਲ ਭਾਜੀ ਨੇ ਫੋਨ ਕੀਤਾ, ਪਰ ਉਹ ਫਿਰ ਮੇਲ ਤੋਂ ਫੀਮੇਲ,
ਜੀ। ਜੀ
ਜਦ ਮੇ ਫੀਮੇਲ ਵਰਜਨ ਬਣਾਇਆ ਉਹਨੂੰ, ਤਾਂ ਉਸ ਵੇਲੇ ਫਿਰ ਕੀ ਨਿਮਰਤ ਖਹਿਰਾ ਨੇ ਵੀ ਫੋਨ ਕੀਤਾ?
ਜੀ। ਐਕਚੁਅਲੀ ਸਾਰਾ ਕੰਮ ਜਤਿੰਦਰ ਸ਼ਾਹ ਹੁਣਾਂ ਕੋਲੇ ਸੀਗਾ, ਤੇ ਕਾਰਜ ਭਾਈ ਦਾ ਮੈਨੂੰ ਫੋਨ ਆਇਆ ਕਿ ਆਪਾਂ ਇਹਨੂੰ ਇਹਦਾ ਫੀਮੇਲ ਵਰਜ਼ਨ ਬਣਾਉਣਾ, ਕਿ ਆਪਾਂ ਬਣਾ ਸਕਦੇ ਹਾਂ, ਤੇ ਮੈਂ ਕਿਹਾ ਹਾਂ ਡੈਫੀਨੇਟਲੀ ਕਰ ਸਕਦੇ ਹਾਂ। ਤੇ ਫਿਰ ਆਪਾਂ ਫੀਮੇਲ ਵਰਜ਼ਨ ਕੀਤਾ, ਤੇ ਮੈਨੂੰ ਲੱਗਦਾ ਸੀਗਾ ਸ਼ਾਇਦ ਉਹ ਸੁਨਿਧੀ ਚੌਹਾਨ ਤੋਂ ਗਵਾਉਣਗੇ, ਤੇ ਫਿਰ ਉਹਨੇ ਨਿਮਰਤ ਤੋਂ ਕਰਵਾਇਆ, ਸੋ ਗੁੱਡ ਰਿਹਾ ਉਹ ਵੀ। ਜੀ।
ਤੁਹਾਡਾ ਭੋਲਾਪਣ ਗੀਤ ਵੀ ਬੜਾ ਚਰਚਾ 'ਚ ਆ, ਉਹ ਵੀ ਸਾਡੇ ਪਾਠਕਾਂ ਨੂੰ ਇੱਕ ਅਸਥਾਈ ਸੁਣਾਈ।
ਜੀ। ਓਕੇ, ਉਹਦੀ ਇੱਕ ਚੀਜ਼ ਮੈਂ ਸੁਣਾ ਦਿੰਦਾ, ਉਹ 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 ਅੰਤਰਾ ਰਿਕਾਰਡ ਨਹੀਂ ਹੋਇਆ, ਤੇ ਉਹ ਬੋਲ ਦਿੰਦਾ ਮੈਂ, ਕਹਿੰਦਾ ਮੈਨੂੰ ਯਾਦ ਗੁਲਾਬੀ ਤੇਰੀਆਂ ਉਹ ਉਂਗਲਾਂ ਦੇ ਪੋਟੇ, ਮੇਰਾ ਪਿਆਰ ਦੇਖਦੀ ਸੀ ਤੂੰ ਭੰਨ ਵੰਗਾਂ ਦੇ ਟੋਟੇ, ਮੁਖੜੇ ਤੇ ਰਹਿੰਦੀ ਸੰਗ ਸੀ, ਮੈਨੂੰ ਅੱਖਾਂ ਬਹੁਤ ਪਸੰਦ ਸੀ, ਤੇਰੇ ਨੈਣ ਇਸ਼ਕ ਦੇ ਰਹਿੰਦੇ ਸੀ ਤਾਣੇ ਜਿਹੇ ਤਣਦੇ, ਮੈਨੂੰ ਚੇਤੇ ਆਉਂਦੇ ਨੇ ਵੇਲੇ ਤੇਰੇ ਭੋਲੇਪਨ ਦੇ, ਮੈਨੂੰ ਚੇਤੇ ਆਉਂਦੇ ਨੇ ਕਿੱਸੇ ਮੇਰੇ ਪਾਗਲਪਨ ਦੇ।
ਓਕੇ।
ਹਾਂਜੀ।
ਸੁਰਿੰਦਰ ਜੀ, ਮੈਂ ਜਦੋਂ ਤੁਹਾਡੇ ਗੀਤਾਂ ਨੂੰ ਐਨਾਲਿਸਿਸ ਕਰਦਾ ਤਾਂ ਮੈਨੂੰ ਇੱਦਾਂ ਲੱਗਦਾ ਵੀ ਤੁਹਾਡੇ ਗੀਤ ਸੁਣ ਕੇ ਹਰ ਬੰਦੇ ਨੂੰ ਲੱਗਦਾ ਵੀ ਇਹ ਘਟਨਾ ਜਾਂ ਇਹ ਕਹਾਣੀ ਮੇਰੀ ਮੇਰੀ ਆਪਣੀ ਹੈ ਜਾਂ ਵਾਪਰੀ ਹੈ।
ਜੀ।
ਤੇ ਕਦੀ ਇਹ ਕੀ ਸੱਚਮੁੱਚ ਤੁਹਾਡੀ ਕਹਾਣੀ ਹੈ ਜਾਂ ਇਹ ਲੋਕਾਂ ਦੀ ਕਹਾਣੀਆਂ ਨੂੰ ਪਰੋਨੇ?
ਦੇਖੋ, ਗੀਤ ਇੱਕ ਹਰ ਹਰ ਕੋਈ ਬੰਦਾ ਪਰਸਨਲੀ ਇਹ ਪੁੱਛਦਾ ਕੋਈ ਸੱਟ ਲੱਗੀ ਹੋਣੀ ਹੈ, ਕੋਈ ਹਾਦਸਾ ਹੋਇਆ ਹੋਣਾ ਜਾਂ ਕੋਈ ਕੋਈ ਛੱਡ ਗਿਆ ਜਾਂ ਕੋਈ, ਇਹ ਇਹ ਚੱਲਦੇ ਹੀ ਰਹਿੰਦੇ ਆ ਨਾ ਸਵਾਲ। ਪੂਰੀ ਦੁਨੀਆ 'ਚ ਹਰ ਬੰਦਾ ਕੋਈ ਨਾ ਕੋਈ ਰਿਲੇਸ਼ਨ 'ਚ ਹੁੰਦਾ, ਤੇ ਪੂਰੀ ਦੁਨੀਆ ਤੇ ਨਹੀਂ ਲਿਖ ਸਕਦੀ ਗੀਤ, ਗਿਣੇ ਚੁਣੇ ਬੰਦੇ ਹੀ ਲਿਖ ਸਕਦੇ ਆ। ਉਹ ਕਿਉਂ ਲਿਖ ਸਕਦੇ ਆ? ਕਿਉਂਕਿ ਪਰਮਾਤਮਾ ਨੇ ਉਹਨਾਂ ਨੂੰ ਆਰਟ ਦਿੱਤਾ ਲਿਖਣ ਦਾ, ਹਰ ਕੋਈ ਬੰਦਾ ਨਹੀਂ ਲਿਖ ਸਕਦਾ। ਔਰ ਮੈਂ ਮੈਂ ਤੇ ਬਹੁਤ ਲੱਕੀ ਸਮਝਦਾ ਕਿ ਮੈਂ ਲਿਖ ਵੀ ਲੈਂਦਾ, ਉਹਨੂੰ ਕੰਪੋਜ਼ ਵੀ ਕਰ ਲੈਂਦਾ ਐਂਡ ਗਾ ਵੀ ਲੈਂਦਾ ਆ। ਉਹ ਬਹੁਤ ਮਤਲਬ ਕਿ ਸ਼ੁਕਰਗੁਜ਼ਾਰ ਹਾਂ ਮੈਂ ਤੇ ਪਰਮਾਤਮਾ ਦਾ ਕਿ ਆਰਟ ਉਹਨੇ ਮੈਨੂੰ ਬਖਸ਼ਿਆ।
ਥੋੜ੍ਹਾ ਜਿਹਾ ਲੱਗਦਾ ਮੈਨੂੰ ਵੀ ਤੁਸੀਂ ਬਹੁਤ ਚੰਦ ਗਾਇਕਾਂ ਨਾਲ ਰਾਬਤਾ ਰੱਖਿਆ, ਇੱਦਾਂ ਜ਼ਿੰਦਗੀ 'ਚ ਭੀੜ ਨਹੀਂ ਇਕੱਠੀ ਕੀਤੀ, ਅਜਿਹਾ ਕਿਉਂ?
ਜੀ। ਬਿਲਕੁਲ, ਹਾਂ। ਇੰਡਸਟਰੀ ਭਾਜੀ ਫੇਕ ਹੈ। ਅਸੀਂ ਕੱਲ੍ਹ ਵੀ ਮੈਂ ਤੇ ਮੈਂ ਜਸਵੀਰ ਗੁਣਾਚੌਰੀਆ ਭਾਜੀ, ਮਨਮੋਹਨ ਵਾਰਸ ਭਾਜੀ ਤੇ ਤੇਜਿੰਦਰ ਭਾਜੀ, ਬਸ ਉਹੀ ਗੱਲਾਂ ਕਰਦੇ ਸੀਗੇ ਨਾ ਬੈਠੇ, ਤੇ ਭਾਜੀ ਆਹੀ ਬਸ ਗੱਲ ਚੱਲ ਰਹੀ ਸੀ ਕਿ ਲੋਕ ਮਿਲਦੇ ਤਾਂ ਆ, ਬਟ ਮਿਲੋਗੇ ਤੇ ਤੁਹਾਨੂੰ ਭਰਾ ਭਰਾ ਕਹਿ ਕੇ, ਬਟ ਜਦੋਂ ਐਕਚੁਅਲੀ ਤੁਹਾਨੂੰ ਲੋੜ ਪੈਂਦੀ ਆ ਫਿਰ ਕੋਈ ਨਜ਼ਰ ਨਹੀਂ ਆਉਂਦਾ ਉਸ ਟਾਈਮ। ਸੋ ਮੈਂ ਮੇਰਾ ਇਹੀ ਹੈ ਕਿ ਸਰਕਲ ਛੋਟਾ ਰੱਖੋ, ਬੰਦੇ ਓਰੀਜਨਲ ਰੱਖੋ ਨਾਲ, ਭੀੜ ਆਪਾਂ ਕਾਹਨੂੰ ਇਕੱਠੀ ਕਰਨੀ ਆਲੇ ਦੁਆਲੇ।
ਤੇ ਗੀਤਕਾਰੀ ਦੇ ਖੇਤਰ ਵਿੱਚ ਤੁਹਾਡਾ ਉਸਤਾਦ ਜਾਂ ਜਿੱਥੋਂ ਤੁਹਾਨੂੰ ਕੋਈ ਮਾਰਗਦਰਸ਼ਨ ਮਿਲਿਆ?
ਜੇ ਆਪਾਂ ਕਹਿ ਲਓ ਵੱਡੇ ਆਰਟਿਸਟ ਦੀ ਲੈਜੈਂਡ ਬੋਲਦੇ ਜਿਹਨਾਂ ਨੂੰ ਗੱਲ ਕਰੀਏ, ਜਿਵੇਂ ਨੁਸ ਨੁਸਰਤ ਸਾਹਿਬ ਹੋ ਗਏ, ਉਹਨਾਂ ਦੀਆਂ ਕਵਾਲੀਆਂ ਬਹੁਤ ਸੁਣੀਆਂ, ਗੁਲਾਮ ਅਲੀ ਸਾਹਿਬ ਦੀਆਂ ਗਜ਼ਲਾਂ, ਜਗਜੀਤ ਸਿੰਘ ਹੋਣਾਂ ਦੀਆਂ ਗਜ਼ਲਾਂ, ਮਤਲਬ ਕਿ ਕਲਾਸੀਕਲ ਜਿੰਨਾ ਵੀ ਸੀਗਾ ਮੈਂ ਬਹੁਤ ਸੁਣਿਆ। ਫਿਰ ਉਸ ਤੋਂ ਬਾਅਦ ਜਸਵੀਰ ਗੁਣਾਚੌਰੀਆ ਭਾਜੀ ਦੇ ਗਾਣੇ, ਸਰਦੂਲ ਭਾਜੀ ਨੇ ਜਿੰਨੇ ਵੀ ਗਾਏ, ਦੇਬੀ ਭਾਜੀ ਦੇ, ਮਨਮੋਹਨ ਭਾਜੀ ਹੁਣੀ ਜਿੰਨਾ ਵੀ ਗਾਇਆ, ਤੇ ਮੰਗਲ ਭਾਜੀ ਦੇ, ਤੇ ਮਤਲਬ ਕਿ ਮੈਂ ਕੋਈ ਵੀ ਇੱਦਾਂ ਦਾ ਚੀਜ਼ ਉਹ ਛੱਡੀ ਨਹੀਂ ਹੈਗੀ ਕਿ ਜਿਹਨੂੰ ਸੁਣਿਆ ਨਾ ਹੋਵੇ ਪ੍ਰੋਪਰਲੀ, ਪਰ ਸੁਣਿਆ ਬਹੁਤ ਦਿਲ ਨਾਲ ਜੀ।
ਅਕਸਰ ਤੁਸੀਂ ਗੀਤਾਂ ਦੇ ਨਾਲ ਨਾਲ ਸ਼ੇਰੋ ਸ਼ਾਇਰੀ ਵੀ ਕਰਦੇ ਆ, ਤੁਹਾਡੇ ਆਪਣੇ ਚੈਨਲ ਤੇ ਵੀ ਜਾਂ ਕਿ ਬਹੁਤ ਸ਼ੋਅ ਅਪ ਹੁੰਦਾ।
ਜੀ। ਜੀ।
ਤੇ ਗੀਤਕਾਰੀ ਨੂੰ ਤਾਂ ਸ਼ੇਰੋ ਸ਼ਾਇਰੀ ਨੂੰ ਕੀ ਅਲੱਗ ਦੇਖਦੇ ਆ ਕਿ ਜਾਂ ਦੋਹਾਂ ਦਾ ਇੱਕ ਰੂਪ ਹੈ?
ਭਾਜੀ ਮੈਂ ਕਦੀ ਉਹ ਪਲਾਨ ਕਰਕੇ ਨਹੀਂ ਚੀਜ਼ ਲਿਖਦਾ ਕਿ ਸ਼ੇਰ ਲਿਖਣਾ ਜਾਂ ਗਾਣਾ ਲਿਖਣਾ, ਜਾਂ ਮੈਂ ਮੇਰੇ ਮਨ 'ਚ ਜੋ ਜਦੋਂ ਆ ਗਿਆ ਨੈਚੁਰਲੀ ਤੇ ਮੈਂ ਲਿਖ ਲੈਂਦਾ।
ਕੋਈ ਟਾਈਮ ਨਹੀਂ, ਕੋਈ ਸਪੈਸ਼ਲ ਉਹ ਨਹੀਂ ਹੈਗਾ।
ਗਾਇਕਾਂ ਦੀ ਦੁਨੀਆ 'ਚੋਂ ਕਿਹੜਾ ਗਾਇਕ ਪਸੰਦ ਹੈ?
ਸ਼ੁਰੂ ਤੋਂ ਮਨਮੋਹਨ ਭਾਜੀ ਨੂੰ ਸੁਣਿਆ ਤੇ ਕਮਲ ਹੀਰ ਭਾਜੀ ਨੂੰ ਸੁਣਿਆ, ਮਤਲਬ ਕਿ ਪੰਜਾਬ 'ਚ ਸਰਦੂਲ ਭਾਜੀ ਹੋ ਗਏ। ਬਾਕੀ ਤੁਹਾਨੂੰ ਮੈਂ ਦੱਸਿਆ ਹੀ ਆ ਕਿ ਗੁਲਾਮ ਅਲੀ ਸਾਹਿਬ ਹੋ ਗਏ, ਜਗਜੀਤ ਸਿੰਘ ਜੀ ਹੁਣੀ ਹੋ ਗਏ, ਉਹ ਤੇ ਤੁਹਾਨੂੰ ਪਤਾ ਹੀ ਆ ਲੈਜੈਂਡ ਬੰਦੇ ਨੇ ਸਾਰੇ।
ਸੰਗੀਤਕਾਰਾਂ 'ਚ
ਸੰਗੀਤਕਾਰਾਂ ਚੋਂ ਜੀ ਚਰਨਜੀਤ ਅਹੂਜਾ ਸਾਹਿਬ, ਹੈ ਨਾ।
ਮਿਲੇ ਕਦੀ ਉਹਨਾਂ ਨੂੰ?
ਨਹੀਂ ਕਦੀ ਮਿਲਣ ਦਾ ਮੌਕਾ ਤੇ ਨਹੀਂ ਮਿਲਿਆ, ਬਟ ਜੋ ਉਹਨਾਂ ਨੇ ਬਣਾਤਾ ਮਿਊਜ਼ਿਕ, ਮੈਨੂੰ ਲੱਗਦਾ ਨਹੀਂ।
ਮੋਹਾਲੀ ਰਹਿੰਦੇ ਅੱਜ ਕੱਲ੍ਹ ਉਹ, ਮਿਲੋ ਜ਼ਰੂਰ ਉਹਨਾਂ ਨੂੰ।
ਕੋਈ ਕੋਈ ਚੱਕਰ ਨਹੀਂ ਭਾਜੀ, ਜ਼ਰੂਰ ਮਿਲਾਂਗੇ, ਹੈ ਨਾ। ਤੇ ਬਾਕੀ ਸਾਰੇ ਗੁੱਡ ਨੇ, ਆਪੋ ਆਪਣਾ ਕੰਮ ਕਰਦੇ ਨੇ
ਮੈਂ ਸੁਣਿਆ ਸੁਰਿੰਦਰ ਗੀਤ ਕਾਪੀ ਤੇ ਨਹੀਂ ਲਿਖਦਾ, ਜ਼ਿਹਨ ਵਿੱਚ ਲਿਖ ਕੇ ਰੱਖਦਾ, ਤੇ ਇਹ ਕਿੱਦਾਂ ਯਾਦ ਰੱਖਦੇ ਆ?
ਜੀ। ਹਾਂਜੀ ਹਾਂਜੀ ਭਾਜੀ, ਇਹ ਵੀ ਸਾਰਾ ਨੈਚੁਰਲੀ ਕਹਿ ਸਕਦੇ, ਮੇਰੇ ਕੋਲ ਕੋਈ ਕਾਪੀ ਨਹੀਂ, ਕਿਤੇ ਵੀ ਇੱਕ ਵੀ ਲਫ਼ਜ਼ ਮੈਂ ਕਿਤੇ ਲਿਖਿਆ ਨਹੀਂ ਹੈਗਾ, ਤੇ ਬਟ ਬਸ ਮੈਨੂੰ ਕਹਿ ਲਓ ਵੀ ਮੈਨੂੰ ਯਾਦ। ਸਾਡੇ ਪਿੰਡ ਤੋਂ ਕੈਨੇਡਾ ਕੈਨੇਡਾ ਰਹਿੰਦੇ ਨੇ ਉਹ, ਤੇ ਉਹਨਾਂ ਨੂੰ ਪਤਾ ਨਹੀਂ ਸੀਗਾ, ਕਾਫੀ ਟਾਈਮ ਤੋਂ ਗਏ ਹੋਏ ਨੇ ਉੱਧਰ, ਹੈ ਨਾ। ਤੇ ਜਦੋਂ ਉਹ ਥੀਏਟਰ 'ਚ ਗਏ, ਉੱਥੇ ਤਾਂ ਥੋੜ੍ਹਾ ਟਾਈਮ ਸੀਗਾ ਮੂਵੀ ਪਲੇ ਹੋਣ 'ਚ, ਤੇ ਉਹਨਾਂ ਦਾ ਧਿਆਨ ਪੋਸਟਰ 'ਤੇ ਗਿਆ ਤੇ ਉਹ ਪੜ੍ਹ ਰਹੇ ਸੀਗੇ ਡਿਟੇਲ ਸਾਰੀ। ਤੇ ਜਦੋਂ ਉਹਨੀ ਸਾਧਪੁਰ ਲਿਖਿਆ ਲਿਖਿਆ ਪੜ੍ਹਿਆ, ਤੇ ਉਹ ਬੰਦੇ ਬੜੇ ਸ਼ੌਕਡ ਹੋਏ, ਤੇ ਉਹਨੇ ਪਿੰਡ ਫੋਨ ਲਾਇਆ ਵੀ ਆਪਣੇ ਪਿੰਡ ਦਾ ਨਾਂ ਯਾਰ ਇੱਥੇ ਥੀਏਟਰ ਤੇ ਐਡੀ ਵੱਡੀ ਫਿਲਮ ਦੇ ਵਿੱਚ ਇਹ ਕੌਣ ਹੈ ਬੰਦਾ, ਹਨਾ। ਤੇ ਫਿਰ ਉਹਨੇ ਮੈਨੂੰ ਫੋਨ ਕੀਤਾ, ਬਹੁਤ ਐਪਰੀ ਐਪਰੀਸ਼ੀਏਟ ਕੀਤਾ, ਮਤਲਬ ਬਹੁਤ ਖੁਸ਼ੀ ਕਰਦੇ ਸਾਰੇ। ਗੁੱਡ
ਹਾਂ, ਜਿੱਦਾਂ ਕੋਈ ਬੰਦਾ ਹਿੱਟ ਹੋ ਜਾਂਦਾ, ਫਿਰ ਕਈ ਵਾਰੀ ਕੋਈ ਗਾਇਕ ਹਿੱਟ ਹੋ ਜਾਂਦਾ, ਜਿਹੜੇ ਨਵੇਂ ਮੁੰਡੇ ਆ ਉਹ ਕਾਪੀਆਂ ਲੈ ਕੇ ਮਗਰ ਫਿਰਦੇ ਆ।
ਜੀ। ਜੀ
ਤੁਸੀਂ ਗੀਤਕਾਰੀ ਵਿੱਚ ਹਿੱਟ ਹੋਏ, ਕੀ ਕੋਈ ਨਵੇਂ ਮੁੰਡੇ ਤੁਹਾਡੇ ਨਾਲ ਵੀ ਕੰਟੈਕਟ ਕਰਦੇ ਕਿ ਸਾਨੂੰ ਵੀ ਸਾਧਪੁਰੀ ਸਾਹਿਬ ਕੁਝ ਦੱਸੋ?
ਭਾਜੀ, ਹਾਂ, ਬਹੁਤ ਬਹੁਤ ਕਈ ਵਾਰ ਫੋਨ ਆਉਂਦੇ ਆ, ਕਈ ਵਾਰ ਜਦੋਂ ਕਿਸੇ ਨੂੰ ਆਪਾਂ ਡਾਇਰੈਕਟਲੀ ਮੈਂ ਮੈਂ ਕਿਸੇ ਨੂੰ ਲਾਰਾ ਨਹੀਂ ਲਾਉਂਦਾ ਭਾਜੀ, ਕਿਉਂਕਿ ਦੁਨੀਆ ਦੇ ਦੋ ਕੰਮ, ਕੰਪੋਜ਼ ਕਰਨਾ ਔਰ ਲਿਖਣਾ, ਇਹ ਇਹ ਕੋਈ ਸਿਖਾ ਹੀ ਨਹੀਂ ਸਕਦਾ, ਕਿਉਂਕਿ ਨਾ ਤਾਂ ਕਿਸੇ ਇੰਸਟਰੂਮੈਂਟਲ ਤੇ ਲਿਖਣਾ ਤੇ ਕਿਤੇ ਹੈ ਹੀ ਨਹੀਂ ਹੈ। ਤੁਸੀਂ ਆਪਣੇ ਪਤਾ ਨਹੀਂ ਕਿਹੜੀਆਂ ਸੋਚਾਂ 'ਚ ਜਾ ਕੇ ਕਿਸ ਵੇਲੇ ਲਫ਼ਜ਼ ਫੜਨੇ ਆ, ਕਦੋਂ, ਮਤਲਬ ਕਿ ਸਾਰਾ ਨੈਚੁਰਲੀ ਪ੍ਰੋਸੈਸ ਆ, ਤੁਸੀਂ ਸਿਖਾ ਨਹੀਂ ਸਕਦੇ ਕਿਸੇ ਨੂੰ। ਕਈ ਬੰਦੇ ਮਾਈਂਡ ਕਰ ਜਾਂਦੇ ਆ ਵੀ ਸ਼ਾਇਦ ਦੱਸਣਾ ਨਹੀਂ ਚਾਹੁੰਦੇ ਜਾਂ ਕੁਛ ਵੀ ਹੈ। ਮੈਂ ਉਹ ਕਿਹਾ, ਮੈਂ ਅੱਜ ਕੱਲ੍ਹ ਵੀ ਅਸੀਂ ਗੱਲ ਕਰਦੇ ਸੀਗੇ ਮਨਮੋਹਨ ਭਾਜੀ ਨਾਲ, ਤੇ ਮੈਂ ਕਿਹਾ ਭਾਜੀ ਮੈਂ ਕਦੇ ਲਿਟਰੇਚਰ ਨਹੀਂ ਪੜ੍ਹਿਆ, ਕੋਈ ਕਿਤਾਬ ਨਹੀਂ ਪੜ੍ਹੀ, ਤੇ ਮੈਂ ਕਿਹਾ ਮੈਂ ਦੋ ਤਿੰਨ ਵਾਰ ਫੇਲ ਹੋਇਆ ਪਲੱਸ ਟੂ 'ਚ, ਤੇ ਮੈਂ ਕਿਹਾ ਮੈਂ ਬਟ ਫਿਰ ਵੀ ਮੈਂ ਕੰਪੋਜ਼ ਕਰ ਲੈਂਦਾ, ਲਿਖ ਲੈਂਦਾ, ਹੈ ਨਾ। ਤੇ ਭਾਜੀ ਕਹਿੰਦੇ ਨਹੀਂ ਸੁਰਿੰਦਰ, ਤੂੰ ਜਿਨ੍ਹਾਂ ਦੇ ਨਾਂ ਲਏ ਆ, ਗੁਲਾਮ ਅਲੀ ਸਾਹਿਬ ਹੋ ਗਏ, ਜਗਜੀਤ ਸਿੰਘ ਹੁਣੀ ਹੋ ਗਏ, ਜਸਵੀਰ ਗੁਣਾ ਚੌਰੀਆ ਹੋ ਗਿਆ, ਜਾਂ ਮੰਗਲ ਭਾਜੀ ਹੋ ਗਏ ਦੇਸੀ, ਕਹਿੰਦਾ ਤੂੰ ਤੂੰ ਸੁਣਿਆ ਨਾ ਡੀਪਲੀ, ਇਹ ਇਹ ਵੀ ਇੱਕ ਪੜ੍ਹਨ ਤੋਂ ਘੱਟ ਨਹੀਂ ਹੈ ਸੁਣਨਾ ਵੀ। ਜੇ ਤੁਸੀਂ ਕਿਸੇ ਨੂੰ ਬਹੁਤ ਬਰੀਕੀ ਨਾਲ ਸੁਣ ਰਹੇ ਆ ਤੇ ਉਹ ਪੜ੍ਹਨ ਤੋਂ ਵੀ ਜ਼ਿਆਦਾ।
ਗੁੱਡ ਹੈ ਮਤਲਬ।
ਪਰ ਸ਼ੁਰੂਆਤ ਤੁਹਾਡੇ ਜਿਹੜੀ ਗੀਤਾਂ ਦੀ ਉਹ ਜ਼ਿਆਦਾਤਰ ਜਿੱਦਾਂ ਬੀਟ ਗੀਤਾਂ ਨਾਲ ਹੋਈ ਆ, ਜਿੱਦਾਂ ਗਿੱਪੀ ਦਾ ਕਹਿ ਸਕਦੇ ਸ਼ੇਰ ਜਾਂ ਬੈਨੀਏ ਦਾ ਸਲਾਮਾਂ ਹੁੰਦੀਆਂ ਨੇ, ਪਰ ਉਸ ਤੋਂ ਬਾਅਦ ਇੱਕਦਮ ਕਨਵਰਟ ਹੋ ਜਾਣਾ ਉਦਾਸ ਗੀਤਾਂ ਵੱਲ, ਇਹ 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 ਕਿੱਦਾਂ ਰਿਹਾ ਤਜਰਬਾ?
ਜੀ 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 ਹਾਂ ਜੀ ਜੀ ਜੀ। ਐਕਚੁਅਲੀ ਗਾਣੇ ਤੇ ਅਸੀਂ ਸੈਡ ਹੀ ਸ਼ੁਰੂ ਕੀਤੇ, ਤੇ ਸਾਡਾ ਇੱਕ ਪਲਾਨ ਵੀ ਸੀਗਾ ਮੇਰਾ ਤੇ ਅਮਰਿੰਦਰ ਭਾਈ ਦਾ। ਉਦੋਂ ਇੱਕ ਟੇਪ ਆਈ ਸੀਗੀ ਮੇਰੇ ਗੀਤਾਂ ਦੀ ਰਾਣੀ, ਰਾਜ ਬਰਾੜ ਦੀ, ਬਹੁਤ ਚੱਲੀ ਸੀਗੀ। ਤੇ ਭਾਜੀ ਕਹਿੰਦਾ ਆਪਾਂ ਟੇਪ ਕਰਦੇ ਆਂ ਪੂਰੀ ਸੈਡ ਗਾਣੇ ਤੇਰੇ, ਹਨਾ। ਤੇ ਇੱਕਦਮ ਟਾਈਮ ਚੇਂਜ ਹੋਇਆ ਤੇ ਫਿਰ ਦਿਲਦਾਰੀਆਂ ਟੇਪ ਆਈ, ਸੁਖਸ਼ਿੰਦਰ ਸ਼ਿੰਦੇ ਦਾ ਮਿਊਜ਼ਿਕ ਮਾਰਕੀਟ 'ਚ ਆ ਗਿਆ ਸੀਗਾ, ਤੇ ਉਹ ਕਿਸੇ ਵਜ੍ਹਾ ਕਰਕੇ ਅਸੀਂ ਨਹੀਂ ਕਰ ਪਾਏ ਉਹ ਟੇਪ, ਹਨਾ। ਫਿਰ ਮੈਂ ਹੌਲੀ ਹੌਲੀ ਦੇਖਿਆ ਕਿ ਯਾਰ ਚੀਜ਼ ਡੀਜੇ ਤੇ ਜਿਹੜੀ ਚੱਲ ਰਹੀ ਹੈ ਉਹਦੀ ਜ਼ਿਆਦਾ ਪੁੱਛ ਗਿੱਛ ਹੋ ਰਹੀ ਹੈ, ਕਿਉਂਕਿ ਉਹ ਟਾਈਮ ਚੇਂਜ ਹੋ ਗਿਆ ਸੀਗਾ ਨਾ, ਉਦੋਂ ਡੀਜੇ ਤੇ ਗਾਣੇ ਵੱਜਦੇ ਸੀਗੇ। ਤੇ ਸਾਡਾ ਲੱਕ ਰਿਹਾ ਕਿ ਮੈਂ ਉਹ ਗਾਣਾ ਲਿਖਿਆ, ਦੇਖ ਦੇਖ ਬੈਰੀਆਂ ਦੇ ਮੱਚਦੇ ਕਲੇਜੇ, ਜਿੱਥੋਂ ਲੰਘੀਦਾ ਸਲਾਮਾਂ ਹੁੰਦੀਆਂ ਨੇ, ਤੇ ਬੈਨੀ ਨੂੰ ਅਸੀਂ ਸੁਣਾਇਆ ਤੇ ਉਹ ਇੱਕਦਮ ਗਾਣਾ ਰਿਕਾਰਡ ਹੋ ਗਿਆ। ਤੇ ਫਿਰ ਤੇ ਤੁਹਾਨੂੰ ਪਤਾ ਹੀ ਆ ਬਈ ਬਹੁਤ ਜ਼ਿਆਦਾ ਹਿੱਟ ਰਿਹਾ, ਉਹ ਹਜੇ ਵੀ ਚੱਲਦਾ ਡੀਜਿਆਂ ਤੇ।
ਦੋ ਤਿੰਨ ਕੁ ਸਾਲ ਪਿੱਛੇ ਦੇਖਿਆ ਜਾਵੇ ਤਾਂ ਜਦੋਂ ਤੁਹਾਡਾ ਸ਼ਾਇਦ ਲਾਹੌਰੀ ਫਿਲਮ ਆਈ ਆ, ਉਹਦੇ ਵਿੱਚ ਤੁਹਾਡੇ ਗੀਤ ਹਿੱਟ ਹੋਇਆ ਅੱਖਰ, ਪਰ ਮੈਨੂੰ ਲੱਗਦਾ ਵੀ ਸ਼ਾਇਦ ਪੀਟੀਸੀ ਤੇ ਅਵਾਰਡ ਮਿਲਣ ਮਿਲਣ ਵਾਲਾ ਸੀ, ਕਾਫੀ ਕਰੀਬ ਪਹੁੰਚ ਗਏ ਸੀ ਤੁਸੀਂ ਸ਼ਾਇਦ, ਮੈਨੂੰ ਜਿੰਨੀ ਕੁ ਨੌਲੇਜ ਹੈ।
ਜੀ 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 ਜੀ।
ਪਰ ਉਹ ਆਖਰ ਤੇ ਜਾ ਕੇ ਕੀ ਹੋਇਆ?
ਉਹ ਫਿਲਮ ਫੇਅਰ ਅਵਾਰਡ ਸੀਗਾ ਬੰਬੇ ਦਾ, ਉਹਦੇ ਲਈ ਮੈਂ ਨੋਮੀਨੇਟ ਹੋਇਆ ਸੀਗਾ।
ਓਕੇ ਓਕੇ
ਤੇ ਮੈਂ ਨੋਮੀਨੇਟ ਹੋਇਆ ਸੀ, ਅਮਰਿੰਦਰ ਭਾਜੀ ਉਸ ਗਾਣੇ ਲਈ, ਅਸੀਂ ਜਿੰਨੇ ਵੀ ਸੀਗੇ, ਜਤਿੰਦਰ ਸ਼ਾਹ ਜੀ, ਸਾਨੂੰ ਸਾਰੇ, ਅਸੀਂ ਸਾਰੇ ਨੋਮੀਨੇਟ ਸੀਗੇ ਉਸ ਉਸ ਚੀਜ਼ ਲਈ। ਤੇ ਫਿਰ ਮਤਲਬ ਕਿ ਹੁਣ ਇੱਕੋ ਅਵਾਰਡ ਸਾਰੇ ਬੰਦਿਆਂ ਨੂੰ ਤੇ ਵੰਡਿਆ ਨਹੀਂ ਜਾ ਸਕਦਾ, ਤੇ ਫਿਰ ਉਹ ਬੈਸਟ ਸਿੰਗਿੰਗ ਲਈ ਫਿਰ ਅਮਰਿੰਦਰ ਭਾਜੀ ਨੂੰ ਨਹੀਂ ਉਹ ਅਵਾਰਡ ਦਿੱਤਾ ਸੀਗਾ।
ਓਕੇ
ਮਤਲਬ ਕਿ ਆਪਾਂ ਨੋਮੀਨੇਟ ਸੀਗੇ ਉੱਥੇ, ਇਨਵਾਈਟਡ ਸੀ, ਮਤਲਬ ਕਿ ਮਿਲਿਆ ਆਪਣੇ ਗਾਣੇ ਨੂੰ ਹੀ ਅਵਾਰਡ, ਉਹ ਅੱਖਰ ਨੂੰ ਹੀ।
okay okay ਠੀਕ।
ਜੀ
ਪਰ ਅੱਜ ਕੱਲ੍ਹ ਸੁਰਿੰਦਰ ਸਾਹਿਤਕ ਸਮਾਗਮਾਂ ਦਾ ਵੀ ਸ਼ਿੰਗਾਰ ਬਣਦਾ ਜਾ ਰਿਹਾ, ਲੋਕਾਂ ਦੀ ਡਿਮਾਂਡ ਹੈ।
<laughs> ਜੀ ਭਾਜੀ, ਐਕਚੁਅਲੀ ਮੈਂ ਕਦੀ ਕਿਤੇ ਨਹੀਂ ਗਿਆ ਬਿਨਾਂ ਸੱਦੇ ਤੋਂ ਕਿਸੇ ਮੇਲੇ ਤੇ ਗਾਉਣ ਜਾਂ ਐਵੇਂ, ਹਨਾ। ਜਿੱਥੇ ਕੋਈ ਸਾਦਾ ਪਿਆਰ ਨਾਲ ਆਪਾਂ ਜ਼ਰੂਰ ਜਾਂਦੇ ਹਾਂ, ਤੇ ਅਦਰਵਾਈਜ਼ ਨਹੀਂ ਫਿਰ ਮੈਂ ਜਾਂਦਾ ਕਿਤੇ।
ਹੁਣ ਤੱਕ ਮਾਨ ਸਨਮਾਨ,
ਮਾਨ ਸਨਮਾਨ ਮੇਰੇ ਲਈ ਸਭ ਤੋਂ ਵੱਡਾ ਇਹ ਆ ਕਿ ਲੋਕਾਂ ਨੇ ਮੇਰੇ ਗਾਣੇ ਐਕਸੈਪਟ ਕੀਤੇ ਔਰ ਇੰਨਾ ਉਹਨਾਂ ਨੂੰ ਹਿੱਟ ਕੀਤਾ, ਇਹ ਤੋਂ ਉੱਪਰ ਮਾਨ ਸਨਮਾਨ ਮੈਨੂੰ ਲੱਗਦਾ ਨਹੀਂ ਕੋਈ ਹੈ।
ਬਾਹਰ ਦਾ ਟੂਰ,
ਹਾਂਜੀ, ਮੈਂ ਯੂਕੇ ਗਿਆ ਸੀਗਾ, ਦੋ ਤਿੰਨ ਗੇੜੇ ਯੂਕੇ ਲਾਏ ਆ।
ਕੋਈ ਪੱਕਾ ਸੈਟਲ ਹੋਣ ਬਾਰੇ ਨਹੀਂ ਸੋਚਿਆ?
ਟਰਾਈ ਕਰ ਰਹੇ ਆ, ਬਟ ਕਿਸਮਤ ਦੇਖਦੇ ਆ ਕੀ ਹੁੰਦਾ।
ਕਿਸੇ ਨੇ ਪ੍ਰੋਗਰਾਮ ਲਈ ਸੱਦਿਆ ਸੀ ਜਾਂ ਆਪਣੇ ਤੌਰ ਤੇ ਗਏ ਸੀ?
ਐਕਚੁਅਲੀ ਉਹ ਉਸ ਟਾਈਮ ਇੱਕ ਵੀਜ਼ਾ ਓਪਨ ਹੋਇਆ ਸੀਗਾ, ਵਰਕ ਪਰਮਿਟ ਟਾਈਪ ਸੀਗਾ, ਹੌਲੀਡੇ ਮੇਕਰ, ਤੇ ਅਸੀਂ ਨੈਚੁਰਲੀ ਉਹ ਅਪਲਾਈ ਕੀਤਾ ਤੇ ਮੇਰਾ ਵੀਜ਼ਾ ਹੋ ਗਿਆ ਸੀ ਦੋ ਸਾਲ ਦਾ ਉਹ। ਫਿਰ ਮੈਂ ਦੁਬਈ ਗਿਆ ਆਪਣਾ ਗਾਣਾ ਖੁਦ ਦਾ ਸ਼ੂਟ ਕਰਨ। ਹਾਂਜੀ, ਕੋਵਿਡ ਤੋਂ ਪਹਿਲਾਂ।
ਓਕੇ।
ਜੀ।
ਭਵਿੱਖ ਦੀਆਂ ਕੀ ਯੋਜਨਾਵਾਂ ਨੇ? ਕੋਈ ਪ੍ਰੋਜੈਕਟ ਆ ਰਿਹਾ?
ਭਾਜੀ ਮੈਨੂੰ ਇਹੀ ਹੈ ਕਿ ਆਪਣੇ ਗਾਣੇ ਹੁਣ ਮੈਂ ਆਪ ਕਰਾਂ ਸਾਰਾ, ਕਿਉਂਕਿ ਆਪਾਂ ਲਿਖ ਲੈਂਦੇ ਹਾਂ, ਕੰਪੋਜ਼ ਕਰਦੇ ਹਾਂ, ਤੇ ਚਲੋ ਕਿਰਪਾ ਵਾਹਿਗੁਰੂ ਦੀ, ਥੋੜ੍ਹੀ ਮਿਹਨਤ ਵੀ ਕਰਦੇ ਹਾਂ ਆਪਣੀ ਵੋਕਲ ਤੇ ਨਾ, ਤੇ ਪਲਾਨ ਤੇ ਇਹੀ ਆ ਕਿ ਆਪਣੇ ਗਾਣੇ ਆਪ ਹੀ ਹੁਣ ਕਰੀਏ ਗਾ।
ਕਦੀ ਚਮਕੀਲੇ ਨੂੰ ਵੀ ਸੁਣਿਆ?
ਇਹ ਹਾਂਜੀ ਬਿਲਕੁਲ ਜ਼ਰੂਰ ਸੁਣਿਆ। ਕੋਈ ਕੋਈ ਆਰਟਿਸਟ ਇਦਾਂ ਦਾ ਮੈਂ ਛੱਡਿਆ ਨਹੀਂ ਹੈ ਕਿ ਜਿਹਨੂੰ ਮੈਂ ਸੁਣਿਆ ਨਹੀਂ। ਕੁਛ ਇਦਾਂ ਦੇ ਆਰਟਿਸਟ ਵੀ ਹੈ ਜਿਨ੍ਹਾਂ ਨੂੰ ਮੈਂ ਬਿਲਕੁਲ ਸੁਣਨਾ ਹੀ ਨਹੀਂ ਚਾਹੁੰਦਾ। ਮਿਊਜ਼ਿਕ ਜਿਹਦਾ ਗੁੱਡ ਹੈ ਮੈਂ ਉਹਨੂੰ ਸੁਣਦਾ, ਚਾਹੇ ਉਹ ਅੱਜ ਗਾਉਣ ਲੱਗਾ ਤੇ ਚਾਹੇ ਉਹ ਵੀਹ ਸਾਲ ਦਾ ਗਾਉਂਦਾ, ਜਿਹਦਾ ਗੁੱਡ ਹੈ ਕੰਮ ਮੈਂ ਉਹਨੂੰ ਜ਼ਰੂਰ ਸੁਣਦਾ ਜੀ।
ਅਗਰ ਕਿਸੇ ਕਲਾਕਾਰ ਨੇ ਡਿਮਾਂਡ ਕਰ ਦਿੱਤੀ ਵੀ ਕੋਈ ਦੁਗਾਣਾ ਲਿਖੋ ਕਿਸੇ ਫਿਲਮ ਲਈ, ਫਿਰ?
ਜੀ ਭਾਜੀ ਮੈਂ ਲਿਖੇ ਹੋਏ ਨੇ ਤਾਂ ਗਾਣੇ, ਬਟ ਉਹ ਮੈਂ ਆਪ ਹੀ ਕਰੂੰਗਾ ਜੀ।
ਕਈ ਵਾਰੀ ਹੁਣ ਤੁਸੀਂ ਅੱਜ ਕੱਲ੍ਹ ਗੀਤਕਾਰੀ ਤੋਂ ਗਾਇਕੀ ਵੱਲ ਥੋੜ੍ਹਾ ਟ੍ਰੈਂਡ ਚੇਂਜ ਕੀਤਾ ਆਪਣਾ।
ਜੀ।
ਅਕਸਰ ਜਦੋਂ ਕਈ ਗੀਤਕਾਰ ਹਿੱਟ ਹੋ ਜਾਂਦੇ ਆ, ਉਹਨਾਂ ਦੇ ਪਿੱਛੇ ਵੀ ਇੱਦਾਂ ਲੱਗਦਾ ਵੀ ਸਾਨੂੰ ਪੂਰਾ ਮਿਹਨਤਾਨਾ ਨਹੀਂ ਮਿਲ ਰਿਹਾ।
ਜੀ। ਜੀ।
ਇੱਕ ਗਾਇਕ ਤੁਹਾਡੇ ਗੀਤ ਗਾ ਕੇ ਲੱਖਾਂ ਰੁਪਏ ਕਮਾ ਰਿਹਾ ਕਮਾ ਰਿਹਾ, ਉਹ ਇੱਕੋ ਗੀਤ ਨੂੰ ਬਾਰ-ਬਾਰ ਗਾ ਰਿਹਾ, ਕਿਸੇ ਟੀਵੀ ਤੇ ਗਾ ਰਿਹਾ ਤਾਂ ਵੀ ਪੈਸੇ ਮੰਗਦਾ, ਕਿਸੇ ਚੈਨਲ ਤੇ ਗਾ ਰਿਹਾ ਤਾਂ ਵੀ ਪੈਸੇ ਮੰਗਦਾ, ਕਿਸੇ ਫੰਕਸ਼ਨ ਵਿੱਚ, ਵਿਆਹ ਸ਼ਾਦੀ ਵਿੱਚ ਜਿੱਥੇ ਵੀ ਜਾਂਦਾ।
ਬਿਲਕੁਲ ਬਿਲਕੁਲ। ਜੀ। ਜੀ।
ਇਹਦੇ ਪਿੱਛੇ ਵੀ ਕਿਤੇ ਤੁਹਾਡੀ ਵੀ ਇਹੀ ਲਾਲਸਾ ਤੇ ਨਹੀਂ ਵੀ ਨਹੀਂ ਵੀ ਸਾਡੇ ਗੀਤ ਲਿਖੇ ਨੂੰ ਲੋਕੀ ਲੱਖਾਂ ਰੁਪਏ ਕਮਾਉਂਦੇ, ਅਸੀਂ ਅਸੀਂ ਖੁਦ ਇੱਥੇ ਵਰਕ ਕਰੀਏ?
ਭਾਜੀ ਦੇਖ ਭਾਜੀ ਦੇਖੋ, ਆਪਾਂ ਗੀਤ ਇੱਕ ਬੀਜ ਹੁੰਦਾ, ਬੀਜ ਵਾਂਗ ਹੁੰਦਾ ਨਾ। ਆਪਾਂ ਬੀਜ ਕਿਸੇ ਦੇ ਹੱਥ 'ਤੇ ਰੱਖ ਦਿੰਦੇ ਹਾਂ, ਉਹ ਪੌਦਾ ਬਣ ਜਾਂਦਾ, ਫਲ ਵੱਲੋਂ ਉਹਨੂੰ ਉਹ ਸਾਰੀ ਉਮਰ ਖਾਂਦਾ, ਠੀਕ ਹੈ। ਤੇ ਫਿਰ ਜਿਹੜਾ ਬੰਦਾ ਕੰਮ ਕਰ ਸਕਦਾ ਉਹਨੂੰ ਵੀ ਬੀਜ ਆਪਣਾ ਉਗਾ ਕੇ ਤਾਂ ਫਲ ਖਾਣਾ ਚਾਹੀਦਾ, ਇਹ 'ਚ ਕੋਈ ਬੁਰਾਈ ਨਹੀਂ।
ਘਰ ਦੇ ਐਪਰੀਸ਼ੀਏਟ ਕਰਦੇ ਆ?
ਬਿਲਕੁਲ ਪੂਰੀ ਤਰ੍ਹਾਂ ਹੀ।
ਕਿਤੇ ਕਹਿੰਦੇ ਤਾਂ ਨਹੀਂ ਮੁੰਡਾ ਕਿਹੜੇ ਕੰਮਾਂ 'ਚ ਪੈ ਗਿਆ?
ਨਹੀਂ ਨਹੀਂ, ਮੇਰੇ ਪੇਰੈਂਟਸ ਨੇ ਕਦੀ ਨਹੀਂ ਮੈਨੂੰ ਕਿਹਾ, ਫੈਮਿਲੀ ਮੇਰੀ ਫੁੱਲ ਸਪੋਰਟ ਕਰਦੀ ਹੈ ਮੈਨੂੰ।
ਕਈ ਵਾਰ ਇੱਦਾਂ ਹੁੰਦਾ ਵੀ ਮੁੰਡਾ ਰਾਤ ਨੂੰ ਲਾਈਟ ਜਗਾ ਕੇ ਪਤਾ ਨਹੀਂ ਕੀ ਲਿਖੀ ਜਾਂਦਾ, ਕੀ ਪੜ੍ਹੀ।
ਨਹੀਂ ਨਹੀਂ, ਮੈਂ ਮੇਰੀ ਲਾਈਫ 'ਚ ਮੈਂ ਓਪਨ ਹੈ ਜੀ, ਮੈਨੂੰ ਕਿਸੇ ਦੀ ਕੋਈ ਦਖਲਅੰਦਾਜ਼ੀ ਨਹੀਂ, ਮੈਨੂੰ ਪੂਰੀ ਖੁੱਲ੍ਹ ਹੈ ਮੇਰੇ ਮਿਊਜ਼ਿਕ ਲਈ।
ਲਿਟਰੇਚਰ ਪੜ੍ਹਨ ਦਾ, ਸੁਣਨ ਦਾ ਤਾਂ ਹੈ, ਲਿਟਰੇਚਰ ਪੜ੍ਹਨ ਦਾ ਕਿੰਨਾ ਕੁ ਸ਼ੌਕ ਹੈ?
ਭਾਜੀ ਮੈਂ ਡੇ ਵਨ ਤੋਂ ਹੀ ਨਹੀਂ ਕੋਈ ਕਿਤਾਬ ਪੜ੍ਹੀ। ਮੈਨੂੰ ਪਤਾ ਨਹੀਂ ਹੈ, ਕਈ ਬੰਦੇ ਇਸ ਚੀਜ਼ ਨੂੰ ਉਹ ਵੀ ਕਹਿੰਦੇ ਆ ਵੀ ਸ਼ਾਇਦ, ਪਰ ਮੈਨੂੰ ਐਂ ਲੱਗਦਾ ਰਹਿੰਦਾ ਕਿ ਕਿਤੇ ਕਿਸੇ ਦਾ ਮਤਲਬ ਕੀ ਕੀਤਾ ਜੋ ਮੈਂ ਪੜ੍ਹਾਂ ਉਹ ਚੀਜ਼ਾਂ ਦਾ ਮੇਰੇ ਤੇ ਅਸਰ ਨਾ ਹੋ ਜਾਵੇ, ਕਿਉਂਕਿ ਤੁਸੀਂ ਦੇਖਿਆ ਹੋਣਾ ਮੇਰੇ ਗਾਣੇ ਜਿੰਨੇ ਵੀ ਆਏ ਉਹ ਕਦੀ ਕਿਸੇ ਨਾਲ ਨਾਂ ਤੇ ਉਹਦੀ ਮੈਚ ਨਹੀਂ ਕਰਦੇ।
ਮੈਚ ਨਹੀਂ ਕਰਦਾ। ਇਹ ਗੱਲ ਲਾਲ ਠਾਲੀ ਵੀ ਵਾਲਾ ਉਹਨਾਂ ਇੰਟਰਵਿਊ ਕੀਤੀ ਸੀ, ਉਹ ਵੀ ਕਹਿੰਦੇ ਮੈਂ ਵੀ ਨਹੀਂ ਪੜ੍ਹਦਾ, ਪਰ ਜਦ ਕਿ ਬਹੁਤ ਨਹੀਂ ਸ਼ਿਕਾਇਤ ਹੁੰਦੀ ਹੈ ਬਈ
ਹਾਂ ਦੇਖੋ, ਜਦੋਂ ਤੁਸੀਂ ਜਿੱਦਾਂ ਦੇ ਮਾਹੌਲ 'ਚ ਰਹਿਣਾ ਤੁਹਾਡੇ ਤੇ ਅਸਰ ਤਾਂ ਹੋਊਗਾ। ਜਿਹੜੀ ਮੈਂ ਗੱਲ ਕੀਤੀ ਵੀ ਕੁਛ ਗਾਣੇ ਆ, ਕੁਛ ਆਰਟਿਸਟਾਂ ਨੂੰ ਤਾਂ ਮੈਂ ਬਿਲਕੁਲ ਹੀ ਨਹੀਂ ਸੁਣਦਾ, ਉਹਦੀ ਵਜ੍ਹਾ ਇਹੀ ਹੈ ਕਿ ਉਹ ਚੀਜ਼ਾਂ ਕਿਤੇ ਮੇਰੇ ਅੰਦਰ ਨਾ ਮੇਰੇ ਦਿਮਾਗ ਜ਼ਿਹਨ 'ਚ ਆ ਜਾਣ। ਮੈਂ ਕੰਮ ਘੱਟ ਕਰਦਾ ਬਟ ਟਰਾਈ ਕਰਦਾ ਕਿ ਉਹ ਇੱਦਾਂ ਦਾ ਹੋਵੇ ਨਾ ਕਿਸੇ ਨੇ ਕਦੀ ਸੁਣਿਆ ਹੋਵੇ ਤੇ ਨਾ ਹੀ ਇੱਦਾਂ ਦਾ ਕਦੀ ਆਇਆ ਹੋਵੇ।
ਇੱਕ ਗੀਤਕਾਰ ਦੇ ਹਜ਼ਾਰਾਂ ਪ੍ਰਸ਼ੰਸਕ ਹੋ ਸਕਦੇ ਆ, ਪ੍ਰਸ਼ੰਸਕਾਂ ਦਾ ਬਦਲਿਆ ਰੂਪ ਬਹੁਤ ਰੂਪ ਹੋ ਸਕਦੇ ਆ, ਕੋਈ ਬਜ਼ੁਰਗ ਹੋ ਸਕਦਾ ਤੇ ਕੋਈ ਅੱਲ੍ਹੜ ਉਮਰ ਵਿੱਚ ਹੋ ਸਕਦਾ, ਪਰ ਕੀ ਕਦੀ ਇੱਦਾਂ ਵੀ ਹੋਇਆ ਵੀ ਕਿਸੇ ਮੁਟਿਆਰ ਨੇ ਫੋਨ ਕੀਤਾ ਹੋਵੇ ਨਹੀਂ ਤੁਹਾਡਾ ਅੱਖਰ ਗੀਤ ਬਹੁਤ ਵਧੀਆ ਵੀ ਲੱਗਦਾ ਮੇਰੇ ਦਿਲ ਦੇ ਬਹੁਤ ਕਰੀਬ ਹੈ?
ਜੀ ਜੀ। ਭਾਜੀ ਬਹੁਤ ਇੰਸਟਾਗ੍ਰਾਮ ਤੇ ਮੈਸੇਜ ਆਉਂਦੇ ਰਹਿੰਦੇ ਆ, ਬਾਹਰ ਤੋਂ ਵੀ, ਇੱਧਰ ਤੋਂ ਵੀ ਬਹੁਤ ਐਪਰੀਸ਼ੀਏਟ ਕਰਦੇ ਆ। ਸੋ ਆਪਾਂ ਬੜੀ ਰਿਸਪੈਕਟਫੁਲੀ ਉਹਨਾਂ ਨੂੰ thank you ਕਰਦੇ ਆ, ਹਨਾ, ਤੇ ਬਾਬੇ ਦੀ ਮਿਹਰ ਆ ਵੀ ਉਹ ਚੀਜ਼ ਨੂੰ ਇੰਨਾ ਪਸੰਦ ਕੀਤਾ ਲੋਕਾਂ ਨੇ।
ਨਹੀਂ, ਹੁਣ ਤੁਹਾਡੇ ਗੀਤ ਸਿਰਫ ਤੁਹਾਡੀ ਆਵਾਜ਼ 'ਚ ਲੋਕਾਂ ਨੂੰ ਮਿਲਣਗੇ ਲਿਖੇ ਹੋਏ ਜਾਂ ਕਿਸੇ ਹੋਰ ਗਾਇਕਾਂ ਦੀ ਆਵਾਜ਼?
ਨਹੀਂ, ਆਪਣਾ ਟਰਾਈ ਹੈ ਕਿ ਆਪਾਂ ਅਮਰਿੰਦਰ ਭਾਈ ਨਾਲ ਵੀ ਕਰਾਂਗੇ ਤੇ ਗਿੱਪੀ ਵੀਰੇ ਨਾਲ ਜਦੋਂ ਵੀ ਮੇਲ ਮਿਲਾਪ ਹੁੰਦਾ ਉਹਨਾਂ ਨਾਲ ਵੀ ਕਰਾਂਗੇ, ਪਰ ਕਰਾਂਗੇ ਲਿਮਟਿਡ ਬੰਦਿਆਂ ਨਾਲ ਜੀ।
ਇਹ ਸਨ ਗੀਤਕਾਰੀ ਦੇ ਖੇਤਰ ਵਿੱਚ ਅੱਜ ਦੀ ਮਾਇਨਾਜ਼ ਹਸਤੀ ਸੁਰਿੰਦਰ ਸਾਧਪੁਰੀ। ਸੁਰਿੰਦਰ ਸਾਧਪੁਰੀ ਦੀ ਜਿਹੜੀ ਲਿਆਕਤ ਹੈ ਉਹ ਬੜੀ ਸ਼ਹਿਦ ਭਰੀ, ਜਿੱਦਾਂ ਮਿਠਾਸ ਹੁੰਦੀ ਹੈ ਸ਼ਹਿਦ ਦੀ, ਉਹਨਾਂ ਦੇ ਗੱਲਬਾਤ ਦਾ ਕਰਨ ਦਾ ਲਹਿਜਾ ਔਰ ਔਰ ਉਹ ਸੋਸ਼ਲੀ ਵੀ ਵਿਚਰਦੇ ਆ, ਉਹ ਸਮਾਜ ਤੋਂ ਕਦੀ ਦੂਰ ਨਹੀਂ ਹੋਏ। ਤਾਂ ਇਹਨਾਂ ਤੋਂ ਇਲਾਵਾ ਉਹਨੇ ਕਈ ਧਾਰਮਿਕ ਟਰੈਕ ਵੀ ਕੀਤੇ ਆ ਤੇ ਰੋਮਾਂਟਿਕ ਤਾਂ ਲਿਖੇ ਲਿਖੇ। ਤੇ ਅਸੀਂ ਆਸ ਕਰਦੇ ਹਾਂ ਵੀ ਉਹ ਉਹਨਾਂ ਦੀ ਜਿਹੜੀ ਗੀਤਕਾਰੀ ਆ ਉਹ ਹੋਰ ਵੀ ਚਾਰ ਕਦਮ ਅੱਗੇ ਜਾ ਕੇ ਰੁਕੇਗੀ। ਤੇ ਮੈਂ Media Person ਤੋਂ ਪੰਮੀ ਲਾਲੋ ਮੀਰਾ ਕਿਸੇ ਫੇਰ ਅਗਲੀ ਵਾਰ ਤੁਹਾਨੂੰ ਕਿਸੇ ਨਵੀਂ ਪਰਸਨੈਲਿਟੀ ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਮੈਨੂੰ ਤੇ ਸੁਰਿੰਦਰ ਸਾਧਪੁਰੀ ਨੂੰ ਇਜਾਜ਼ਤ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।